ਤਰਨਤਾਰਨ ਵਿੱਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਿੰਡ ਭੈਲ ਵਿਖੇ ਹਮਲਾਵਰਾਂ ਨੇ ਡੇਅਰੀ ਮਾਲਕ ਉੱਤੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਹੈ। ਗੋਲੀਆਂ ਲੱਗਣ ਕਾਰਨ ਵਿਕਰਮਜੀਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਹੈ। ਹਮਲਾਵਰ ਕੌਣ ਸਨ, ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲੀ ਹੈ, ਪਰ ਪਰਿਵਾਰ ਤੇ ਪਿੰਡ ਵਾਸੀਆਂ ਮੁਤਾਬਕ ਵਿਕਰਮਜੀਤ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ। ਪਿੰਡ ਵਾਲਿਆਂ ਨੇ ਤੁਰੰਤ ਜ਼ਖਮੀ ਨੂੰ ਹਸਪਤਾਲ ਭਰਤੀ ਕਰਵਾਇਆ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ।
ਤੁਹਾਡਾ?
ਬਲਕਾਰ ਸਿੰਘ ਜੀ।
ਕੀ ਗੱਲਬਾਤ ਹੋਈ ਪਿੰਡ ਭੈਲ 'ਚ?
ਭੈਲ ਜੀ ਆਏ ਅਣਪਛਾਤੇ ਬਿਕਰਮਜੀਤ ਸਿੰਘ ਤੇ ਗੋਲੀਆਂ ਮਾਰ ਕੇ ਡੇਹਰੀ 'ਚ।
ਕਿੰਨੇ ਬੰਦੇ ਆਏ ਗੋਲੀਆਂ ਮਾਰਨ ਵਾਲੇ?
ਦੋ ਬੰਦੇ ਆਏ ਆ।
ਤੇ ਗੋਲੀ ਕਿੱਥੇ ਕਿੱਥੇ ਲੱਗੀ ਉਹਦੇ?
ਗੋਲੀਆਂ ਪੱਟਾਂ 'ਚ ਲੱਗੀਆਂ।
ਕੀ ਹਾਲਤ ਹੈ ਉਹਦੀ?
ਹਾਲ ਗੰਭੀਰ ਆ ਗਈ ਜੀ, ਲੈ ਕੇ ਗਏ ਬੰਦੇ ਸਾਡੇ।
ਕੀ ਮੰਗ ਕਰਦੇ ਜੀ?
ਮੰਗ ਇਨਸਾਫ ਮੰਗਦੇ ਜੀ।
ਇਹ ਲੱਗਦਾ ਨਹੀਂ ਗੁੰਡਾਗਰਦੀ ਦਾ ਜ਼ਿਆਦਾ?
ਨਾ ਜੀ, ਇਹ ਗੁੰਡਾਗਰਦੀ ਦੇ ਖੇਤੀਬਾੜੀ ਕਰਦਾ ਪਹਿਲਾਂ ਤੋਂ ਹੀ, ਬਚਪਨੇ ਤੋਂ ਹੀ।
ਬਹੁਤ ਸ਼ਰੀਫ ਮੁੰਡਾ ਵਾ।
ਸ਼ਰੀਫ ਮੁੰਡਾ ਸਾਡਾ, ਭਤੀਜਾ ਹੀ ਲੱਗਦਾ ਸਾਡਾ।
ਕੀ ਮੰਗ ਕੀ ਕਰਦੇ ਜੀ?
ਅਸੀਂ ਇਨਸਾਫ ਮੰਗਦੇ ਹਾਂ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਜੀਸੋ ਹਰੰਦਾਵਾ ਜੀ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਭੈਲ ਪਿੰਡ?
ਇਹਦਾ ਪਤਾ ਨਹੀਂ ਲੱਗਾ, ਦੋ ਅਣਪਛਾਤੇ ਬੰਦੇ ਆਏ ਆ ਤੇ ਉਹਨਾਂ ਕੋਲ ਪਿਸਟਲ ਨਾਲ ਪਤਾ ਨਹੀਂ ਰਿਵਾਲਵਰ ਆ, ਉਹਨਾਂ ਪਤਾ ਲੱਗਾ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ। ਗੋਲੀਆਂ ਮਾਰ ਕੇ ਆਪਣੇ ਆਪ ਬਾਹਰ ਨਹੀਂ, ਮੈਂ ਮੁੰਡੇ ਦੀ ਭਾਜੀ ਬਣ ਗਈ, ਮੁੰਡਾ ਡਿੱਪਿਆ।
ਤੇ ਗੋਲੀਆਂ ਕਿਹਦੇ ਮਾਰੀਆਂ ਜੀ?
ਉਹਨਾਂ ਦਾ ਪਤਾ ਨਹੀਂ ਲੱਗਦਾ ਕਿੰਨੇ ਮਾਰੀਆਂ।
ਨਹੀਂ, ਗੋਲੀਆਂ ਮਾਰੀਆਂ ਕਿਹਦੇ ਆ?
ਬਿਕਰਮਜੀਤ ਸਿੰਘ ਦੇ।
ਬਿਕਰਮਜੀਤ ਸਿੰਘ ਸਨ of ਕੀ ਕੰਮ ਕਰਦਾ ਉਹ?
ਜੀਸੋਂ। ਇਹ ਖੇਤੀਬਾੜੀ ਦਾ ਕਰਦਾ, ਜੱਟ ਜ਼ਿਮੀਂਦਾਰ ਆ ਤੇ ਡੇਹਰੀ ਦਾ ਵੀ ਧੰਦਾ ਕਰਦਾ ਨਾਲ।
ਤੇ ਹੁਣ ਕਿੱਦਾਂ ਹਾਲਤ ਕਿੱਦਾਂ ਉਹਦੀ?
ਹਾਲਤ ਉਹਦੀ ਮੰਦੀ ਸੀ ਤੇ ਉਹਨੂੰ ਲੈ ਕੇ ਗਏ ਆ ਗੰਭੀਰ ਹਾਲਤ ਦੇ ਵਿੱਚ।
ਕੀ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਇਨਸਾਫ ਹੋਣਾ ਚਾਹੀਦਾ।
ਪੁਲਿਸ ਪਹੁੰਚੀ ਮੌਕੇ ਤੇ?
ਮੌਕੇ ਪਹੁੰਚ ਗਈ।
ਇਸ ਘਟਨਾ ਦੇ ਵਾਪਰਨ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਔਰ ਮਾਮਲੇ ਦੀ ਤਹਿਕੀਕਾਤ ਕਰ ਰਹੀ ਹੈ। ਫਿਲਹਾਲ ਆਏ ਦਿਨ ਫਾਇਰਿੰਗ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਉੱਤੇ ਪੁਲਿਸ ਵੱਲੋਂ ਠੱਲ ਪਾਉਣਾ ਨਾਮੁਮਕਿਨ ਹੀ ਜਾਪ ਰਿਹਾ ਹੈ। ਅਜਿਹੀਆਂ ਵੱਡੀਆਂ ਵਾਰਦਾਤਾਂ ਪੰਜਾਬ ਵਿੱਚ ਦਿਨ ਬ ਦਿਨ ਵਿਗੜ ਰਹੀ ਕਾਨੂੰਨ ਵਿਵਸਥਾ ਨੂੰ ਦਰਸਾ ਰਹੀਆਂ ਨੇ। ਤਰਨਤਾਰਨ ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.